ਸਤਿ ਸ਼੍ਰੀ ਅਕਾਲ। ਪੰਜਾਬ ਦੇ ਨਾਲ ਜੁੜੀ ਟਰਾਂਸਪੋਰਟ ਦੇ ਨਾਲ ਜੁੜੀ ਗੱਲ ਕਰਾਂਗੇ ਕਿ ਆਖਰ ਕਿਸ ਤਰ੍ਹਾਂ ਦੇ ਨਾਲ ਪੰਜਾਬ ਦੀ ਟਰਾਂਸਪੋਰਟ ਸੇਵਾ ਨੂੰ ਵਧਾਉਣ ਦੇ ਲਈ, ਜਿੱਥੇ ਇੱਕ ਪਾਸੇ ਅੱਜ ਮਿੰਨੀ ਬੱਸ ਪਰਮਿਟ ਨੇ ਜਿਹੜੇ ਗਿਆਰਾਂ ਸੌ ਪੈਂਹਠ ਪਹਿਲਾਂ ਵੰਡੇ ਗਏ ਸੀ, ਤਾਂ ਉਸ ਤੋਂ ਬਾਅਦ ਪੰਜ ਸੌ ਪੰਜ ਅੱਡ ਫੇਰ ਵੰਡੇ ਗਏ ਨੇ, ਤਾਂ ਕਿ ਪਿੰਡਾਂ ਦੀ ਜਿਹੜੀ ਪੈਂਤੀ ਕੁ ਕਿਲੋਮੀਟਰ ਦਾ ਆਪਸੀ ਜੋੜ ਹੁੰਦਾ, ਉਹ ਮਿੰਨੀ ਬੱਸਾਂ ਪੂਰੀਆਂ ਕਰਦੀਆਂ ਨੇ, ਤਾਂ ਉਹ ਪੂਰਾ ਹੋ ਜੇ। ਦੂਜੇ ਪਾਸੇ ਗੱਲ ਹੈਗੀ ਹੈ ਕਿ ਹੁਣ ਜਿਹੜੇ ਸ਼ਹਿਰਾਂ ਦੇ ਵਿੱਚ ਦੇ ਬੱਸ ਸਟੈਂਡ ਨੇਗੇ, ਉਹ ਹੁਣ ਬਾਹਰ ਨਿਕਲਣਗੇ। ਉਹਦਾ ਵੀ ਹੀਲਾ ਸਰਕਾਰ ਨੇ ਕੱਢ ਲਿਆ, ਕਿਉਂਕਿ ਆਮ ਤੌਰ ਤੇ ਹੁੰਦਾ ਇਹ ਸੀ ਕਿ ਵਿਰੋਧ ਸ਼ੁਰੂ ਹੋ ਜਾਂਦਾ ਸੀ। ਵਿਰੋਧ ਇਸ ਗੱਲ ਦਾ ਸੀ ਕਿ ਸ਼ਹਿਰਾਂ ਦੇ ਜਿਹੜੇ ਬੱਸ ਸਟੈਂਡ ਨੇ, ਉਹਨਾਂ ਦੇ ਆਸੇ-ਪਾਸੇ ਦੀਆਂ ਦੁਕਾਨਦਾਰੀਆਂ ਤੇ ਸ਼ੋਰੂਮ ਜਾਂ ਕਹੀਏ ਕਿ ਬਾਜ਼ਾਰ ਨੇ ਜਿਹੜੇ, ਉਹ ਲੋਕ ਆਖਰ ਰੌਲਾ ਪਾ ਲੈਂਦੇ ਸੀ। ਉਦੋਂ ਬਾਅਦ ਚ ਐਮਐਲਏ, ਹੁਣ ਵੋਟਾਂ ਦੇ ਸਹਾਰੇ ਹੁੰਦੀ ਹੈ ਸਿਆਸਤ, ਤੇ ਐਮਐਲਏ ਸਾਹਿਬ ਉਦੋਂ ਬਾਅਦ ਦੇ ਵਿੱਚ ਜ਼ੋਰ ਤੋੜ ਮਰਵਾ ਕੇ ਉਹ ਬੱਸ ਸਟੈਂਡਾਂ ਨੂੰ ਉੱਥੇ ਰੁਕਵਾਉਂਦੇ ਸੀ, ਯਾਨੀ ਕਿ ਸਿਆਸੀ ਤੌਰ ਦੇ ਉੱਤੇ ਉਹ ਚੀਜ਼ਾਂ ਅੱਗੇ ਨਹੀਂ ਵਧੀਆਂ। ਤੇ ਅਕਸਰ ਕਿਹਾ ਜਾਂਦਾ ਹੁੰਦਾ ਹੈ, ਬੱਸ ਸਟੈਂਡ ਜਦੋਂ ਤੱਕ ਸ਼ਹਿਰ ਦੇ ਬਾਹਰ ਨਾ ਜਾਣ ਤੇ ਜਿਹੜੀ ਸ਼ਹਿਰ ਦੀ ਹਦੂਦ ਹੈ ਉਦੋਂ ਬਾਅਦ ਵਧਣੀ ਵਧਣੀ ਸ਼ੁਰੂ ਹੁੰਦੀ ਹੈ। ਜਿਵੇਂ ਅਸੀਂ ਪਟਿਆਲੇ ਵਾਲਾ ਬੱਸ ਸਟੈਂਡ ਦੇਖਿਆ ਕੱਢਿਆ, ਤਾਂ ਉਹੀ ਫਾਰਮੂਲਾ ਹੁਣ ਪੂਰੇ ਪੰਜਾਬ 'ਚ ਲਾਗੂ ਹੋਊਗਾ। ਜਿਹੜੀਆਂ ਛੋਟੇ ਰੂਟ ਦੀਆਂ ਛੋਟੇ ਰੂਟ ਦੀਆਂ ਬੱਸਾਂ ਨੇ, ਉਹ ਜਿਹੜੀ ਲੋਕਲ ਬੱਸ ਸਟੈਂਡ 'ਚ ਆਉਣਗੀਆਂ। ਖੈਰ ਪਟਿਆਲੇ ਵਾਲੇ 'ਚ ਤਾਂ ਸਾਰੀਆਂ ਬਾਹਰ ਕੱਢਤੀਆਂ ਨੇ, ਪਰ ਕਨੈਕਟੀਵਿਟੀ ਵਾਸਤੇ ਈ ਰਿਕਸ਼ਾ, ਲੋਕਲ ਬੱਸ, ਇਸ ਤਰ੍ਹਾਂ ਦਾ ਰੂਟ ਬਣਾਇਆ ਜਾਊਗਾ ਤਾਂ ਕਿ ਸ਼ਹਿਰ ਦੇ ਵਿੱਚ ਦੀਆਂ ਜਿਹੜੀਆਂ ਬੱਸਾਂ ਨੇਗੀਆਂ, ਉਹ ਵੱਡੇ ਰੂਟ ਵਾਲੀਆਂ ਨਾ ਲੰਘਣ। ਖਾਸ ਤੌਰ ਦੇ ਉੱਤੇ ਜਦੋਂ ਗੱਲ ਕਰਦੇ ਹਾਂ, ਜੇ ਅਸੀਂ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦੇ ਖਰੜ ਦੀ ਕਰ ਲਈਏ, ਉੱਥੇ ਵੀ ਹਾਲਾਤ ਇਹੀ ਨੇ। ਮੁੱਖ ਮੰਤਰੀ ਦੇ ਖੁਦ ਦੇ ਸ਼ਹਿਰ ਸੰਗਰੂਰ ਦੀ ਕਰ ਲਈਏ, ਉੱਥੇ ਵੀ ਇਹੀ ਨੇ। ਬਠਿੰਡੇ ਦੀ ਤੁਸੀਂ ਗੱਲ ਕਰ ਲਓ, ਉੱਥੇ ਵੀ ਇਸ ਤਰ੍ਹਾਂ ਦੀ ਹਾਲਾਤ ਦਿਖਦੇ ਨੇ। ਤਾਂ ਇਸ ਤਰ੍ਹਾਂ ਦੇ ਕਈ ਪੰਜਾਬ ਦੇ ਵਿੱਚ ਬੱਸ ਸਟੈਂਡ ਨੇ ਜਿਹੜੇ ਸ਼ਹਿਰਾਂ ਦੀ ਆਬਾਦੀ ਦੇ ਵਿੱਚ ਆ ਗਏ। ਉਦੋਂ ਬਾਅਦ ਦੇ ਵਿੱਚ ਉੱਥੇ ਹਾਲਾਤ ਇਹ ਨੇ ਕਿ ਐਕਸੀਡੈਂਟ ਹੋਣ ਦਾ ਖਤਰਾ ਤੇ ਜਾਂ ਫਿਰ ਭੀੜ ਭਾੜ ਦੇ ਕਰਕੇ ਬਹੁਤ ਸਮੱਸਿਆਵਾਂ ਆਉਂਦੀਆਂ ਨੇ। ਤਾਂ ਹੁਣ ਆਉਂਦੇ ਦਿਨਾਂ ਦੇ ਦੌਰਾਨ ਜਿਹੜੇ ਪੰਜਾਬ ਦੇ ਬੱਸ ਸਟੈਂਡ ਨੇ, ਉਹ ਬਾਹਰ ਕੱਢੇ ਜਾਣਗੇ। ਉਹਦੇ ਨਾਲ ਹੀ ਇੱਕ ਦਾਅਵਾ ਪੇਸ਼ ਕਰਿਆ ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ ਨੇ ਕਿ ਬਾਦਲਾਂ ਦੀਆਂ ਸੱਤਰ ਪਰਸੈਂਟ ਬੱਸਾਂ ਨੇ ਜਿਹੜੀਆਂ ਉਹ ਵਿਕ ਗਈਆਂ ਨੇ। ਹੁਣ ਹਾਲਾਂਕਿ ਪੁੱਛਿਆ ਉਹਨਾਂ ਨੂੰ ਮੁੜ ਕੇ ਮੈਂ ਇਹ ਗੱਲ ਵੀ ਸੀ ਕਿ ਆਖਰ ਇਹ ਵੈਸੀ ਸਿਆਸੀ ਬਿਆਨ ਹੈ ਜਾਂ ਫਿਰ ਸੱਚੀਓ ਕੋਈ ਤੁਹਾਡੇ ਕੋਲ ਅੰਕੜਾ ਹੈ। ਉਹ ਕਹਿੰਦੇ ਕਿ ਜਿਹੜੇ ਰੂਟ ਜਿਸ ਤਰ੍ਹਾਂ ਦੇ ਨਾਲ ਚਲਾਏ ਹੋਏ ਸੀਗੇ, ਉਹ ਤਾਂ ਹਾਲਾਂਕਿ ਇਹ ਗੱਲ ਕਹਿੰਦੇ ਨੇ, ਦਾਅਵਾ ਕਰਦੇ ਨੇ ਕਿ ਗਲਤ ਰੂਟ ਸੀਗੇ, ਜਿਹੜੇ ਇੱਕ ਰੂਟ ਤੇ ਜਿਵੇਂ ਕਹਿ ਦਿੰਦੇ ਨੇ ਵੀ ਆਪਦੇ ਤੌਰ ਦੇ ਨਾਲ ਬੱਸਾਂ ਕਈ ਕਈ ਚਲਾ ਰੱਖੀਆਂ ਸੀ, ਉਹਨੂੰ ਅਸੀਂ ਜਦੋਂ ਬੰਦ ਕਰਤਾ, ਠੱਪ ਕਰਤਾ, ਤਾਂ ਉਹ ਉਹਨਾਂ ਦੇ ਕਰਕੇ ਉਹਨਾਂ ਦੀਆਂ ਬੱਸਾਂ ਨੇ ਜਿਹੜੀਆਂ ਉਹ ਖੜਨੀਆਂ ਸ਼ੁਰੂ ਹੋ ਗਈਆਂ। ਤੇ ਜਦੋਂ ਕਿਸੇ ਚੀਜ਼ 'ਚ ਘਾਟਾ ਪੈਂਦਾ ਹੋਵੇ, ਵਪਾਰੀ ਨਹੀਂ ਰੱਖਦਾ। ਹੁਣ ਮੰਤਰੀ ਦਾ ਦਾਅਵਾ ਇਹ ਹੈ ਵੀ ਉਹ ਬੱਸਾਂ ਨੇ ਜਿਹੜੀਆਂ ਆਖਰਕਾਰ ਬਾਦਲਾਂ ਨੇ ਉਹ ਵੇਚੀਆਂ ਨੇ, ਤੇ ਸੱਤਰ ਪਰਸੈਂਟ ਬੱਸਾਂ ਘੱਟ ਹੋਣ ਦਾ ਦਾਅਵਾ ਹੈ ਜਿਹੜਾ ਉਹ ਮੰਤਰੀ ਲਾਲਜੀਤ ਭੁੱਲਰ ਕਰਦੇ ਨੇ।
ਸੁਖਬੀਰ ਸਿੰਘ ਬਾਦਲ ਕੱਲੇ ਨੇ ਸੱਤਰ ਪਰਸੈਂਟ ਆਪਦੀ ਟਰਾਂਸਪੋਰਟ ਵੇਚ ਲਈ ਆ। ਕਿਉਂ ਵੇਚ ਲਈ ਆ? ਕਿਉਂਕਿ ਜਿਹੜੀਆਂ ਹੇਰਾਫੇਰੀਆਂ ਬਿਲਕੁਲ ਅੰਕੜਿਆਂ 'ਚ, ਬਿਲਕੁਲ ਅੰਕੜਿਆਂ 'ਚ ਉਹ ਤਾਂ ਹੀ ਸੱਤਰ ਪਰਸੈਂਟ ਵੇਚ ਗਈ ਆ। ਆਪਾਂ ਉਹ ਐਕਸਟੈਂਸ਼ਨਾਂ ਰੱਦ ਕਰ ਕਰਕੇ ਜਿਹੜੇ ਪਰਮਿਟ ਕਲੱਬ ਕੀਤੇ ਸੀ ਉਹਨਾਂ ਨੂੰ ਰੱਦ ਕੀਤਾ ਤੇ ਬੱਸਾਂ ਵੇਚ ਗਈਆਂ। ਜਿਹੜੇ ਘਾਟੇ ਦੇ ਸੌਦੇ ਰਹਿ ਗਏ ਉਹ ਸੁਖਬੀਰ ਸਿੰਘ ਬਾਦਲ ਨੇ ਵੇਚਤੇ ਆ। ਹੁਣ ਤੀਹ ਪਰਸੈਂਟ ਰਹਿ ਗਈ ਆ ਜਿਹੜੀ ਪੰਜਾਬ ਦੇ ਵਿੱਚ ਟਰਾਂਸਪੋਰਟ ਆ। ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿੰਨਾ ਚਿਰ ਆਮ ਲੋਕਾਂ ਦੀ ਸਰਕਾਰ ਆ, ਓਨਾ ਚਿਰ ਗਲਤ ਤਰੀਕੇ ਨਾਲ ਜਿਹੜੀਆਂ ਬੱਸਾਂ ਚੱਲਦੀਆਂ ਉਹ ਤਾਂ ਨਹੀਂ ਚੱਲਣਗੀਆਂ।
ਹੁਣ ਇਹ 'ਚ ਸੱਚਾਈ ਕਿੰਨੀ ਹੈ, ਖੈਰ ਜਾਂ ਤਾਂ ਇਹ ਬਾਦਲ ਦੱਸ ਸਕਦੇ ਨੇ ਜਾਂ ਫਿਰ ਸਰਕਾਰੀ ਉਹ ਰਿਕਾਰਡ, ਕਿਉਂਕਿ ਮੰਤਰੀ ਸੰਵਿਧਾਨਕ ਤੌਰ ਤੇ ਇੱਕ ਪੋਸਟ ਹੈ, ਜਦੋਂ ਕਹਿੰਦੇ ਨੇ ਕੋਈ ਵੀ ਚੀਜ਼ ਤਾਂ ਉਹ ਬਕਾਇਦਾ ਔਨ ਰਿਕਾਰਡ ਮੰਨੀ ਜਾਂਦੀ ਹੈ। ਤੇ ਇਸੇ ਕਰਕੇ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਹ ਜਿਹੜਾ ਔਨ ਰਿਕਾਰਡ ਦੱਸਿਆ ਜਿਵੇਂ ਮੰਤਰੀ ਲਾਲਜੀਤ ਭੁੱਲਰ ਨੇ ਕਿ ਬਾਦਲਾਂ ਦੀ ਬੱਸਾਂ ਦੀ ਜਿਹੜੀ ਜ਼ਿਕਰ ਹੁੰਦਾ ਸੀ, ਉਹ ਹੁਣ ਸੱਤਰ ਪਰਸੈਂਟ ਘੱਟ ਗਈਆਂ ਨੇ, ਤੀਹ ਪਰਸੈਂਟ ਜਿਹੜੀਆਂ ਬੱਸਾਂ ਨੇ ਉਹ ਕਹਿੰਦੇ ਰਹਿ ਗਈਆਂ ਨੇਗੀਆਂ। ਦੂਜੇ ਪਾਸੇ ਬੱਸਾਂ ਦੇ ਨਾਲ ਹੀ ਜੁੜੀ ਇੱਕ ਹੋਰ ਖਬਰ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਬੱਸਾਂ ਦਾ ਬੇੜਾ P R T C ਤੇ ਪਨ ਬੱਸ ਦੇ ਵਿੱਚ ਸਰਕਾਰ ਵਧਾਉਣ ਲੱਗੀ ਆ। ਤਕਰੀਬਨ ਹਜ਼ਾਰ ਤੋਂ ਜ਼ਿਆਦਾ ਬੱਸਾਂ ਨੇ ਕਹਿੰਦੇ ਅਸੀਂ ਸ਼ਾਮਲ ਕਰਾਂਗੇ, ਜਿਹਦੇ ਨਾਲ ਹੋਰ ਨਵੇਂ ਰੂਟ ਵੀ ਚੱਲ ਪੈਣਗੇ ਤੇ ਜਿਹੜੇ ਰੂਟ ਦੇ ਉੱਤੇ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਹੁਣ ਬੱਸਾਂ ਘੱਟ ਨੇ ਤਾਂ ਉੱਥੇ ਵੱਧ ਜਾਣਗੀਆਂ। ਜ਼ਿਕਰ ਖਾਸ ਤੌਰ ਤੇ ਮੰਤਰੀ ਨੇ ਇਹ ਕਿਹਾ ਕਿ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ, ਕਿਉਂਕਿ ਆਧਾਰ ਕਾਰਡ ਕਰਕੇ ਫ੍ਰੀ ਸਫ਼ਰ ਹੈਗਾ, ਤਾਂ ਕਹਿੰਦੇ ਉਹਨਾਂ ਨੂੰ ਕੋਈ ਹੋਰ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਸਾਡੀ ਕੋਸ਼ਿਸ਼ ਇਹ ਹੈਗੀ ਹੈ। ਹੁਣ ਇਸ ਸਭ ਦੇ ਵਿੱਚ ਜੇ ਦੇਖੀਏ ਤਾਂ ਆਖਰਕਾਰ ਟਰਾਂਸਪੋਰਟ ਵਿਭਾਗ ਦੇ ਨਾਲ ਜੁੜੀਆਂ ਇਹ ਕਈ ਜਾਣਕਾਰੀਆਂ ਸੀਗੀਆਂ ਜਿਹੜੀਆਂ ਅੱਜ ਖੁਦ ਮੰਤਰੀ ਤੇ ਮੁੱਖ ਮੰਤਰੀ ਨੇ ਸਾਂਝੀਆਂ ਕਰੀਆਂ ਨੇ। ਆਉਂਦੇ ਦਿਨਾਂ ਦੇ ਦੌਰਾਨ ਹਾਲਾਤ ਕੀ ਬਦਲਦੇ ਨੇ ਇਹ ਖੈਰ ਦੇਖਣਾ ਹੋਊਗਾ, ਪਰ ਸਿਆਸੀ ਤੌਰ ਦੇ ਉੱਤੇ ਇਹ ਪੂਰਾ ਸਾਲ ਹੈ ਜਿਹੜਾ ਵੱਡੇ ਐਲਾਨਾਂ ਦੇ ਨਾਲ ਕਹਿ ਸਕਦੇ ਹਾਂ ਰਹੂਗਾ ਤੇ ਇਹਨਾਂ ਐਲਾਨਾਂ ਦੇ ਨਾਲ ਨਾਲ ਇਹ ਹੈ ਵੀ ਲੋਕਾਂ ਨੂੰ ਹੈ ਜ਼ਰੂਰ ਕਈ ਸੁਗਾਤਾਂ ਮਿਲਣਗੀਆਂ, ਜਿਹਦੇ ਚੱਲਦੇ ਇਹ ਵੀ ਕਿਹਾ ਜਾ ਸਕਦਾ ਕਿ ਆਖਰ ਇਹ ਪੂਰਾ ਸਾਲ ਤੁਹਾਡੇ ਲਈ ਗਿਫਟਾਂ ਦੇ ਨਾਲ ਭਰਿਆ ਹੋਏਗਾ ਕਿ ਜਦੋਂ ਤੁਹਾਨੂੰ ਮਿਲਣੇ ਨੇਗੇ। ਜਾਣਕਾਰੀ ਕਿਹੋ ਜਿਹੀ ਲੱਗੀ ਸਾਂਝੀ ਕਰਿਓ ਗੱਲਬਾਤ।